Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਪੰਜਾਬ ਦੀ ਜੋ ਪੋਲਿਟਿਕਸ ਹੈ ਉਸ ਨੂੰ ਲੈ ਕੇ। ਪੋਲਿਟਿਕਸ ਦਾ ਰੁਖ ਲਗਾਤਾਰ ਬਦਲ ਵੀ ਰਿਹਾ ਹੈ। ਜਿਸ ਤਰ੍ਹਾਂ ਅੱਜ ਰਵਨੀਤ ਬਿੱਟੂ ਕਾਂਗਰਸ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋ ਗਏ ਨੇ, ਜਿਹਦੇ ਬਾਰੇ ਕਦੇ ਕਿਸੇ ਨੇ ਵੀ ਸੋਚਿਆ ਨਹੀਂ ਹੋਣਾ। ਨਾਲ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਣਾ ਸੀ, ਉਹ ਵੀ ਨਹੀਂ ਹੋ ਸਕਿਆ। ਸੁਖਬੀਰ ਬਾਦਲ ਅੱਜ ਫਿਰ ਵੱਡੀ ਬੜਕ ਮਾਰਦਾ ਹੈ, ਕਹਿੰਦਾ ਸਾਡੀ ਪਾਰਟੀ ਕੋਈ ਛੋਟੀ ਪਾਰਟੀ ਨਹੀਂ ਹੈ। ਨਾਲ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਵਿੱਚ, ਇਹਦੀ ਕਾਰਗੁਜ਼ਾਰੀ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਕੀ ਜਿਹੜੇ ਐਮਐਲਏ ਚੁਣੇ ਗਏ ਨੇ ਉਹ ਪੰਜਾਬ ਦੇ ਲੋਕਾਂ ਦੇ ਕੰਮਾਂ ਕਾਰਾਂ ਲਈ ਚੁਣੇ ਗਏ ਨੇ ਜਾਂ ਫਿਰ ਕੇਜਰੀਵਾਲ ਨੂੰ ਜੇਲ੍ਹ ਚੋਂ ਬਾਹਰ ਕਢਾਉਣ ਲਈ ਉਹਨਾਂ ਦਾ ਕੰਮ ਹੈ? ਇਹ ਵੀ ਇੱਕ ਵੱਡਾ ਸਵਾਲ ਹੈ। ਮੇਰੇ ਨਾਲ ਨੇ ਡਾਕਟਰ ਦਲੇਰ ਸਿੰਘ ਮੁਲਤਾਨੀ, ਜੋ ਸਿਆਸੀ ਵਿਸ਼ਲੇਸ਼ਕ ਨੇ ਤੇ ਹਰ ਮੁੱਦੇ ਤੇ ਆਪਣੀ ਗੱਲ ਬੇਬਾਕੀ ਨਾਲ ਕਹਿੰਦੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਰ।
ਡਾਕਟਰ ਸਾਹਿਬ, ਪਹਿਲਾਂ ਤਾਂ ਆਪਾਂ ਇਹੀ ਕਹਾਂਗੇ ਕਿ ਚਲੋ ਰਵਨੀਤ ਬਿੱਟੂ ਦੀ ਹੁਣੇ ਹੁਣੇ ਤਾਜ਼ੀ ਤਾਜ਼ੀ ਖਬਰ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ ਕਿ ਸਿਆਸਤ ਜਮੀ ਉਲਟ ਫੇਰ ਵੱਲ ਚੱਲ ਰਹੀ ਹੈ?
ਖੋਖਰ ਸਾਹਿਬ, ਜਦੋਂ ਵੀ ਪੰਜਾਬ ਹੋਵੇ ਜਾਂ ਭਾਰਤ, ਸਿਆਸਤ ਦੀ ਗੱਲ ਹੁੰਦੀ ਹੈ ਤੇ ਸਿਆਸਤ ਜਿਹੜੀ ਹੈਗੀ ਹੈ, ਲੋਕ ਕਹਿੰਦੇ ਆ ਕਿ ਇਹ ਆਰਟ ਆਫ ਕਨਵੀਨੀਅੰਸ ਹੈਗਾ ਕਿ ਤੁਹਾਨੂੰ ਕਿਵੇਂ ਸੂਟ ਕਰਦਾ ਜਿਹੜਾ ਹੈਗਾ, ਕਿਉਂਕਿ ਲੋਕ ਹਿਤੈਸ਼ੀ ਜਦੋਂ ਆਪਾਂ ਗੱਲ ਕਰਦੇ ਹਾਂ ਜਾਂ ਮੈਂ ਇੱਕ ਦਿਨ ਜਿਵੇਂ ਸਾਇੰਸ ਸਟੂਡੈਂਟ ਕਰਦੇ ਆ ਤੇ ਉਹ ਚੀਰ ਫਾੜ ਕਰਕੇ ਜ਼ਰੂਰ ਦੇਖਦੇ ਆ। ਤਾਂ ਇਹ ਜਿਹੜਾ ਪੋਲਿਟਿਕਸ ਵਰਡ ਹੈਗਾ, ਇਹ ਗ੍ਰੀਕ ਵਰਡ ਹੈ ਪੋਲੀਟੀਕੋ। ਪੋਲੀਟੀਕੋ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਅਫੇਅਰਸ ਆਫ ਦਾ ਟਾਊਨ, ਇਹ ਵਰਡ ਹੈ ਗ੍ਰੀਕ, ਮਤਲਬ ਤੁਸੀਂ ਆਪਣੇ ਇਲਾਕੇ 'ਚ ਕੀ ਕੰਮ ਕੀਤੇ ਤੇ ਕੀ ਕਰਨੇ ਆ, ਕਿਵੇਂ ਦੀ ਸਕੀਮ ਤੁਸੀਂ ਬਣਾਉਣੀ ਹੈ। ਲੇਕਿਨ ਉਸ ਦੇ ਜਿਹੜਾ ਉਹਦਾ ਮੀਨਿੰਗ ਹੈਗਾ ਉਹਦੇ ਤਾਂ ਨੇੜੇ ਤੇੜੇ ਵੀ ਨਹੀਂ ਹੈ, ਇਹ ਤਾਂ ਆਰਟ ਆਫ ਕਨਵੀਨੀਅੰਸ ਹੀ ਹੈ। ਅੱਜ ਜੋ ਹਾਲਾਤ ਖੋਖਰ ਸਾਹਿਬ ਬਣੇ ਹੋਏ ਹੈ, ਬਲਕਿ ਸ਼ਾਇਦ ਇਹ ਮੇਰੇ ਮਨ ਦੀ ਹੀ ਹੋ ਗਈ, ਕਿਉਂਕਿ ਅਸੀਂ ਕੁਝ ਇੱਕ ਦਿਨ ਡਿਸਕਸ ਕਰ ਰਹੇ ਸੀ ਕਿ ਲੁਧਿਆਣੇ ਵਾਲੀ ਸੀਟ ਦਾ ਇਸ ਵਾਰੀ ਖਤਰਾ ਰਹੇਗਾ, ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਜਾਣ ਦੇ ਜ਼ਿਆਦਾ ਚਾਂਸ ਹੋ ਜਾਣਗੇ। ਉਹਦਾ ਕਾਰਨ ਤੁਸੀਂ ਵੀ ਦੇਖਿਆ ਕਿ ਜੋ ਉੱਥੇ ਮਾਈਗ੍ਰੈਂਟ ਪਾਪੂਲੇਸ਼ਨ ਹੈਗੀ ਆ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਜਦੋਂ ਬਲਕਿ ਪਿਛਲੀ ਵਾਰੀ ਵੀ ਜਦੋਂ ਮਨੀਸ਼ ਤਿਵਾੜੀ ਦੀ ਗੱਲ ਹੋਈ ਸੀ ਤਾਂ ਉਦੋਂ ਵੀ ਬਹੁਤ ਸਾਰੀਆਂ ਕੈਲਕੂਲੇਸ਼ਨਸ ਆਈਆਂ ਸੀ ਇਸ ਤਰ੍ਹਾਂ ਦੀਆਂ, ਪਿਛਲੀ ਤੋਂ ਪਿਛਲੀ ਇਲੈਕਸ਼ਨਸ ਜਿਹੜੀ 2014 ਵਾਲੀ ਇਲੈਕਸ਼ਨ ਸੀਗੀ। ਫਿਰ ਅੱਜ ਵੀ ਜੋ ਹਾਲਾਤ ਨੇ ਉਸ ਨੂੰ ਮਾਈਗ੍ਰੇਸ਼ਨ ਤਾਂ ਹੁਣ ਹੋਰ ਜ਼ਿਆਦਾ ਵੱਧ ਗਈ, ਕਿਉਂਕਿ ਆਪਣੇ ਪੰਜਾਬੀ ਦਾ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਮੈਂ ਬੇਸਿਕਲੀ ਤਾਂ ਮੈਂ ਪਿੰਡ ਦਾ ਨਾਲ, ਇਸ ਕਰਕੇ ਮੈਨੂੰ ਵੀ ਪਿੰਡ ਜਾਣਾ ਪੈਂਦਾ ਤੇ ਪਿੰਡਾਂ ਦੀਆਂ ਗਲੀਆਂ ਜਿਹੜੀਆਂ ਨੇ ਉਹ ਖਾਲੀ ਨੇ, ਬਸ ਜਾਂ ਤਾਂ ਉੱਥੇ ਬਜ਼ੁਰਗ ਬੈਠੇ ਆ ਤੇ ਮੇਰੇ ਹਿਸਾਬ ਨਾਲ ਨਵੇਂ ਜੰਮਿਆ ਵੀ ਹੈ ਨਹੀਂ ਆਪਣਾ ਖੋਖਰ ਸਾਹਿਬ। ਇਸ ਕਰਕੇ ਜੋ ਰਵਨੀਤ ਬਿੱਟੂ ਦਾ ਇਹ ਗੱਲ ਮੈਂ ਕਹਾਂਗਾ ਕਿ ਜੇ ਤਾਂ ਉਹਦੀ ਇਹ ਪੋਲਿਟਿਕਸ ਦੀ ਗੱਲ ਕਰੀਏ ਵੀ ਆਰਟ ਆਫ ਕਨਵੀਨੀਅੰਸ ਹੈ, ਫਿਰ ਤਾਂ ਠੀਕ ਹੈ, ਕਿਉਂਕਿ ਉਹਨੂੰ ਲੱਗ ਰਿਹਾ ਕਿ ਇਸ ਵਾਰੀ ਮੇਰੇ ਚਾਂਸਸ ਘੱਟ ਨੇ ਤੇ ਕਿਉਂ ਨਾ ਲੁਧਿਆਣਾ ਜਿਹੜਾ ਹੈਗਾ ਫਿਰ ਦੂਸਰੀ ਪਾਰਟੀ ਛਾਲ ਮਾਰ ਕੇ, ਤੇ ਜਿਹਦੇ ਬਾਰੇ ਸਰਵੇ ਕਈ ਕੁਝ ਬੋਲਦੇ ਆ, ਚਲੋ ਉਹ ਆਪਾਂ ਉਸ ਡਿਸਕਸ਼ਨ 'ਚ ਨਾ ਜਾਈਏ ਵੀ ਕੌਣ ਜਿੱਤੇਗਾ ਕੌਣ ਹਾਰੇਗਾ, ਲੇਕਿਨ ਭਾਰਤੀ ਜਨਤਾ ਪਾਰਟੀ ਦੀ ਕੁਝ ਐਕਸੈਪਟੇਬਿਲਿਟੀ ਤਾਂ ਪੰਜਾਬ ਵਿੱਚ ਬਣ ਗਈ ਹੋਈ ਹੈ, ਜੇ ਸਾਰੀ ਅਜੇ ਨਹੀਂ ਬਣੀ। ਤੇ ਇਹਨਾਂ ਨੂੰ ਮੇਰੇ ਖਿਆਲ ਲੱਗਿਆ ਵੀ ਇਹ ਕੰਮ ਜ਼ਿਆਦਾ ਵਧੀਆ ਹੈਗਾ ਕਿ ਆਪਾਂ ਹੁਣ ਇੱਧਰ ਦੀ ਬਜਾਏ ਇੱਧਰ ਚੱਲੀਏ। ਜਦੋਂ ਕਿ ਤੁਸੀਂ ਦੇਖੋ ਕਿ ਪਿਛਲੇ ਲੰਬੇ ਸਮੇਂ ਤੋਂ ਆਪਾਂ ਇਹ ਗੱਲ ਕਹੀਏ ਕਿ ਭਾਰਤੀ ਜਨਤਾ ਪਾਰਟੀ ਦੀ ਬਜਾਏ ਕਾਂਗਰਸ ਜਿਹੜੀ ਹੈਗੀ ਹੈ, ਇਹ ਖਾਸ ਕਰਕੇ ਰਵਨੀਤ ਬਿੱਟੂ ਉਹਨਾਂ ਦੀ ਫੈਮਿਲੀ ਦੇ ਵਿੱਚ ਕਿੰਨੇ ਸਾਰੇ ਬੰਦੇ ਜਿਹੜੇ ਹੈਗੇ ਨੇ ਉਹ ਸਰਦਾਰ ਆਪਣਾ ਬੇਅੰਤ ਸਿੰਘ ਉਹਨਾਂ ਦਾ ਨਾਮ ਲੈ ਕੇ ਜਾਂ ਉਹਨਾਂ ਦੀ ਜੋ ਕੰਟਰੀਬਿਊਸ਼ਨ ਸੀਗੀ ਜਾਂ ਜੋ ਵੀ ਲੋਕ ਕੋਈ ਕੁਝ ਬੋਲਦਾ ਕੋਈ ਕੁਝ ਬੋਲਦਾ, ਚਲੋ ਪੰਜਾਬ ਦੇ ਚੀਫ ਮਿਨਿਸਟਰ ਤਾਂ ਰਹੇ ਨੇ, ਇਸ ਗੱਲ ਨੂੰ ਤਾਂ ਨਹੀਂ ਆਪਾਂ ਮੁੱਕਰ ਸਕਦੇ ਨਾ, ਤੇ ਉਹਨਾਂ ਦੇ ਨਾਮ ਦੇ ਉੱਤੇ ਇਹਨਾਂ ਨੇ ਕਾਂਗਰਸ ਨੂੰ ਬਹੁਤ ਕੁਝ ਖੱਟਿਆ, ਪਰ ਅੱਜ ਦੀ ਡੇਟ ਦੇ ਵਿੱਚ ਐਥਿਕਸ ਨਾਂ ਦੀ ਕੋਈ ਗੱਲ ਨਹੀਂ ਹੈ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਫਿਰ ਰਵਨੀਤ ਬਿੱਟੂ ਜਿਹੜਾ ਹੈਗਾ ਉਹ ਆਪਣੀ ਛਾਲ ਮਾਰ ਕੇ ਤੇ ਆਪਣਾ ਭਵਿੱਖ ਜਿਹੜਾ ਉਹ ਥੋੜ੍ਹਾ ਜਿਹਾ ਸਿਕਿਉਰ ਕਰ ਗਿਆ। ਤੇ ਜੋ ਪਿੱਛੇ ਬੋਲੀ ਵੀ ਦੇਖਿਆ ਤੁਸੀਂ, 2 ਦਿਨ ਪਹਿਲਾਂ ਵੀ ਦੇਖਿਆ ਹੋਣਾ, ਜਿੱਦਣ ਇਹਨਾਂ ਨੇ ਫਿਰ ਦੁਬਾਰਾ ਬੋਲਿਆ ਸੀਗਾ ਕਿ ਜਿਹੜਾ ਕਾਂਗਰਸ ਦੀ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਜੋ ਗੱਠਜੋੜ ਹੋ ਜਾਣਾ ਚਾਹੀਦਾ, ਉਹਦੇ 'ਚ ਰਵਨੀਤ ਬਿੱਟੂ ਕਾਫੀ ਕਾਫੀ ਹਾਈਪਰ ਹੋ ਕੇ ਬੋਲਿਆ ਸੀ। ਇਹ ਵੀ ਗੱਲ ਨੂੰ ਆਪਾਂ ਨੂੰ ਯਾਦ ਰੱਖਣਾ ਪਊਗਾ ਵਿੱਚ।
ਪਰ ਅੰਦਰੇ ਗੱਲ ਇਹ ਹੈ ਡਾਕਟਰ ਸਾਹਿਬ, ਇਹ ਅਨੰਦਪੁਰ ਸਾਹਿਬ ਤੋਂ ਰਵਨੀਤ ਬਿੱਟੂ ਕਹਿੰਦੇ ਟਿਕਟ ਮੰਗਦਾ ਸੀ ਕਾਂਗਰਸ ਦੀ, ਉਹਨੂੰ ਲੱਗਦਾ ਸੀ ਕਿ ਅਨੰਦਪੁਰ ਸਾਹਿਬ ਦੀ ਟਿਕਟ ਉਹ ਮੰਗ ਰਹੇ ਸੀਗੇ ਤੇ ਕਾਂਗਰਸ ਹਾਈ ਕਮਾਂਡ ਨੇ ਉਹਨੂੰ ਕੋਈ ਹੁੰਗਾਰਾ ਨਹੀਂ ਭਰਿਆ ਅਨੰਦਪੁਰ ਸਾਹਿਬ ਤੋਂ, ਜਿਸ ਕਾਰਨ ਅੰਦਰ ਖਾਤੇ ਫਿਰ ਉਹਦੀ 2 ਮਹੀਨੇ ਤੋਂ ਗੱਲ ਚੱਲਦੀ ਸੀ ਬੀਜੇਪੀ ਨਾਲ, ਤੇ ਅੱਜ ਕਹਿੰਦੇ ਫਿਰ ਉਹਨੇ ਤੁਹਾਡੇ ਸਾਹਮਣੇ ਪਾਲਾ ਬਦਲ ਹੀ ਲਿਆ ਤੇ ਬੜੀ ਅਜੀਬ ਗੱਲ ਹੈ।
ਹਾਂਜੀ
ਤੇ ਆਚਾਰੀਆ ਰਜਨੀਸ਼ ਨੇ ਜੋ ਓਸ਼ੋ, ਉਹਦੀ ਇੱਕ ਵੀਡੀਓ ਵੀ ਚੱਲ ਰਹੀ ਆ, ਜਿਸ ਤਰ੍ਹਾਂ ਉਹ ਕਹਿਣ ਇਹ ਆਪਣੀ ਚੋਰੀ ਠੱਗੀ ਦੇਖਦੇ ਆ ਕਿ ਕਿੱਧਰ ਸਹੀ ਚੱਲੇਗੀ।
ਹਾਂਜੀ ਹਾਂ,
ਚਲੋ ਉਹ ਵੱਡਾ
ਬਿਲਕੁਲ ਠੀਕ ਹੈ। ਮੈਂ ਵੀ ਉਹ ਵੀਡੀਓ ਜਿਹੜੀ ਦੇਖੀ ਹੈ, ਉਹ ਕਹਿੰਦਾ ਇੱਕ ਚੋਰ ਜਾਏਗਾ ਫਿਰ ਦੂਜਾ ਚੋਰ ਆਏਗਾ, ਫਿਰ ਉਹ ਚੋਰ ਜਾਏਗਾ ਫਿਰ ਦੂਜਾ ਚੋਰ ਆਏਗਾ, ਤੇ ਚੋਰ ਉੱਥੇ ਹੀ ਰਹਿਣਗੇ ਜਿੰਨੀ ਦੇਰ ਤੱਕ ਲੋਕ ਨਹੀਂ ਸਮਝਦੇ ਇਸ ਗੱਲ ਨੂੰ ਕਿ ਵਾਕਿਆ ਹੀ ਜਿਹੜਾ ਹੈਗਾ ਉਹ ਆਪਣਾ ਖੋਖਰ ਸਾਹਿਬ, ਮੇਰੇ ਕੋਲ ਨਾ ਕੱਲ੍ਹ ਹੀ ਕਿਸੇ ਨੇ ਸਵਾਲ ਪੁੱਛਿਆ ਸੀ, ਡਾਕਟਰ ਸਾਹਿਬ ਤੁਸੀਂ ਇੰਨਾ ਕੁਝ ਲਿਖਦੇ ਹੋ, ਜਿਹੜਾ ਉਹ ਮੇਰਾ ਜਰਾ ਸੋਚੋ ਟਾਈਟਲ ਆਉਂਦਾ ਹੁੰਦਾ, ਉਹਦੇ ਵਿੱਚ ਕਾਫੀ ਕੁਝ ਲਿਖਿਆ ਹੁੰਦਾ ਹੈ, ਤੇ ਫਿਰ ਵੋਟ ਕਿਹਨੂੰ ਪਾਉਣੀ ਚਾਹੀਦੀ ਹੈ? ਤਾਂ ਕਿਉਂਕਿ ਜਵਾਬ ਬਹੁਤਾ ਤਾਂ ਸੌਖਾ ਹੈ ਨਹੀਂ ਤੁਹਾਡੇ ਕੋਲ। ਪੋਲੀਟੀਕਲ ਪਾਰਟੀ ਤਾਂ ਬਿਲਕੁਲ ਇਨੀਸ਼ੀਅਲੀ ਗੱਲ ਹੈ ਕਿ ਇਹ ਤਾਂ ਸਿਰਫ ਇੱਕ ਨਾਮ ਹੀ ਹੈ, ਬਾਕੀ ਤਾਂ ਛਾਲਾਂ ਮਾਰ ਕੇ ਉਹੀ ਨੇ, ਕੋਈ ਉੱਧਰੋਂ ਮਾਰ ਲੈਂਦਾ ਉੱਧਰ ਮਾਰ ਚੱਲ ਜਾਂਦਾ। ਉਹਦਾ ਫਿਰ ਅਲਟੀਮੇਟਲੀ ਜੇ ਮੇਰੇ ਕੋਲ ਕੋਈ ਨਿਊਟਰਲ ਜਿਹਾ ਹੋ ਕੇ ਸਵਾਲ ਪੁੱਛੇ ਤਾਂ ਫਿਰ ਮੈਂ ਇਹੀ ਕਹਿਣਾ ਹੁੰਦਾ ਯਾਰ ਬੰਦੇ ਦੇ ਕੰਮ ਦੇਖ ਲਿਓ ਜਿਹੜਾ ਤੁਹਾਡੇ ਕੋਲ ਖੜਾ, ਭਾਵੇਂ ਪੋਲੀਟੀਕਲ ਪਾਰਟੀ ਸਾਰੀਆਂ ਇੱਕੋ ਵਰਗੀਆਂ ਨੇ, ਜਿੰਨੇ ਕੁ ਤੁਹਾਡੇ ਇਲਾਕੇ 'ਚ ਕੰਮ ਕੀਤਾ ਹੈ ਉਹ ਉਹਨੂੰ ਉਹਦੇ ਬਾਰੇ ਵਿਚਾਰ ਕਰ ਲਿਓ। ਬਾਕੀ ਤਾਂ ਫਿਰ ਹੁਣ ਜੇ ਆਪਾਂ ਐਥਿਕਸ ਦੀ ਗੱਲ ਕਰੀਏ, ਪਾਰਟੀਆਂ ਦੀ ਗੱਲ ਕਰੀਏ, ਤਾਂ ਫਿਰ ਸਭ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਨੇ। ਇਹ ਰਜਨੀਸ਼ ਦੀ ਗੱਲ ਬਿਲਕੁਲ ਠੀਕ ਹੈ ਕਿ ਉਹ ਚੋਰ ਹੀ ਹੈ, ਚੋਰ ਉਧਰ ਹੀ ਕਦੀ ਉਧਰ ਕੰਧ ਟੱਪ ਕੇ ਉਧਰ ਹੋ ਜਾਂਦਾ, ਕਦੀ ਉਹੀ ਕੰਧ ਟੱਪ ਕੇ ਫਿਰ ਦੁਬਾਰਾ ਉਸ ਪਾਸੇ ਚਲਾ ਜਾਂਦਾ ਵਿੱਚ। ਠੀਕ ਹੈ ਗੱਲ ਤੁਹਾਡੀ।
ਤੁਹਾਡੇ ਠੀਕ ਹੈ ਕਿ ਮਹੀਨਾ ਕੁ ਪਹਿਲਾਂ ਅਸੀਂ ਵੀ ਚਰਚਾ ਕਰ ਰਹੇ ਸੀ ਕਿ ਇਸ ਵਾਰ ਹੋ ਸਕਦਾ ਨਿੱਜੀ ਕਾਰਗੁਜ਼ਾਰੀ ਨੂੰ ਵੋਟਾਂ ਪੈਣ, ਉਮੀਦਵਾਰ ਵੇਖਣ ਲੋਕ, ਕਿਉਂਕਿ ਪਾਰਟੀਆਂ ਤੋਂ ਤਾਂ ਲੋਕ ਸਾਰੇ ਅੱਕੇ ਪਏ ਨੇ, ਚਾਹੇ A, B, C ਜੋ ਵੀ ਹੈ, ਕਿ ਨਿੱਜੀ ਬੰਦਾ ਰਸੂਖ ਵਾਲਾ ਮਿਲਦਾ ਲੋਕਾਂ ਨੂੰ, ਮਸਲੇ ਹੱਲ ਕਰਾਉਂਦਾ, ਹੋ ਸਕਦਾ ਉਮੀਦਵਾਰ ਦੀ ਉਸ ਤਰ੍ਹਾਂ ਦੀ ਪਹਿਚਾਣ ਹੋਵੇ ਤੇ ਉਹਦੇ ਵੱਲ ਲੋਕਾਂ ਦਾ ਝੁਕਾਅ ਹੋਵੇ।
ਬਿਲਕੁਲ।
ਅਗਲਾ ਸਵਾਲ ਡਾਕਟਰ ਸਾਹਿਬ ਨਾਲ ਹੀ ਜੁੜਿਆ ਹੋਇਆ, ਅੱਜ ਦੀ ਇਹ ਡਿਵੈਲਪਮੈਂਟ ਹੋਈ ਆ, ਸੁਨੀਲ ਜਾਖੜ ਨੇ ਕਹਿ ਦਿੱਤਾ ਕਿ ਅਕਾਲੀ ਦਲ ਨਾਲ ਸਾਡਾ ਗੱਠਜੋੜ ਨਹੀਂ ਹੋਏਗਾ, ਦਮ ਨਾਲ, ਇਕੱਲੇ ਦਮ ਨਾਲ ਅਸੀਂ ਚੋਣ ਲੜਾਂਗੇ। ਪਰ ਅੰਦਰਲੀ ਗੱਲ ਇਹ ਹੈ ਕਿ ਜਦੋਂ ਕੋਰ ਕਮੇਟੀ ਦੀ ਮੀਟਿੰਗ ਹੋਈ ਅਕਾਲੀ ਦਲ ਦੀ, 22 ਮਾਰਚ ਨੂੰ ਮੀਟਿੰਗ ਹੋਈ, ਉਹਦੇ ਵਿੱਚ ਇੱਕ ਚਰਚਾ ਕੀਤੀ ਗਈ ਕਿ ਪੰਥਕ ਮੁੱਦਿਆਂ ਦੀ ਆਪਾਂ ਗੱਲ ਕਰੀਏ, ਕਿਸਾਨੀ ਦੀ ਗੱਲ ਕਰੀਏ, ਨਹੀਂ ਤਾਂ ਪਹਿਲਾਂ ਦੀ ਤਰ੍ਹਾਂ ਹਾਸ਼ੀਏ ਤੇ ਧੱਕੇ ਜਾਵਾਂਗੇ। ਜੇਕਰ ਬੀਜੇਪੀ ਨਾਲ ਗੱਠਜੋੜ ਕਰ ਲਿਆ ਤਾਂ ਫਿਰ ਉਹ ਜਿਹੜੇ ਪੰਥਕ ਮੁੱਦੇ ਨੇ, ਕਿਸਾਨੀ ਮੁੱਦੇ ਨੇ, ਉਹਦੇ ਬਾਰੇ ਖੁੱਲ੍ਹ ਕੇ ਨਹੀਂ ਬੋਲ ਸਕਾਂਗੇ। ਉਹ ਤੋਂ ਲੱਗਦਾ ਸੀ ਕਿ ਸਮਝੌਤਾ ਨਹੀਂ ਹੋਏਗਾ ਤੇ ਅੱਜ ਸਮਝੌਤਾ ਬਿਲਕੁਲ ਪਤਾ ਹੀ ਲੱਗ ਗਿਆ ਕਿ ਖਿਲਾਰਾ ਪੈ ਗਿਆ ਇਹਨਾਂ ਦਾ। ਤੇ ਫਿਰ ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤਾ ਉਸ ਤੋਂ ਬਾਅਦ, ਜਾਖੜ ਦੇ ਬਿਆਨ ਤੋਂ ਬਾਅਦ, ਕਿ ਸਾਡੀ ਪਾਰਟੀ ਛੋਟੀ ਮੋਟੀ ਪਾਰਟੀ ਨਹੀਂ, ਵੱਡੀ ਪਾਰਟੀ ਆ, 103-4 ਸਾਲਾਂ ਤੋਂ ਅਸੀਂ ਐਕਟਿਵ ਆ। ਕੀ ਕਹਿਣਾ ਚਾਹੋਗੇ ਕਿ ਅਕਾਲੀ ਬੀਜੇਪੀ ਗੱਠਜੋੜ ਦਾ ਨੁਕਸਾਨ ਕਿਹਨੂੰ ਹੋਏਗਾ ਜਿਹੜਾ ਨਹੀਂ ਹੋਇਆ?
ਦੇਖੋ ਖੋਖਰ ਸਾਹਿਬ, ਇੱਕ ਗੱਲ ਨੂੰ ਆਪਾਂ ਨੂੰ ਮੰਨਣਾ ਪਏਗਾ ਕਿ ਜਦੋਂ ਆਪਾਂ ਅਕਾਲੀ ਪਾਰਟੀ ਦੀ ਗੱਲ ਕਰਦੇ ਹਾਂ ਤੇ ਜਦੋਂ ਇਹ ਸੱਤਾ ਤੋਂ ਬਾਹਰ ਹੁੰਦੇ ਆ ਤੇ ਇਹਨਾਂ ਨੂੰ ਹਮੇਸ਼ਾ ਹੀ ਪੰਥ ਹੀ ਯਾਦ ਆਉਂਦਾ, ਹੋਰ ਇਹਨਾਂ ਦੇ ਕੋਲ ਕੁਝ ਨਹੀਂ ਹੁੰਦਾ ਕਹਿਣ ਵਾਸਤੇ। ਜਦੋਂ ਕਿ ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਕਿ ਅਕਾਲੀ ਪਾਰਟੀ ਜਿਹੜੀ ਹੈਗੀ ਆ ਜਾਂ ਭਾਜਪਾ ਦਾ ਦੋਹਰਾ ਕੰਬੀਨੇਸ਼ਨ ਵਿੱਚ ਰਿਹਾ ਪਿਛਲੇ ਲੰਬੇ ਸਮੇਂ ਤੋਂ, ਔਰ ਇਹ ਜਿਹੜੀ ਸਰਕਾਰ 2007 ਤੋਂ ਲੈ ਕੇ ਤੇ 17 ਤੱਕ ਰਹੀ ਵੀ ਹੈ 10 ਸਾਲ, ਉਦੋਂ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਮ ਸੀਗੇ ਕਿ ਜਿਹੜੇ ਹੋਏ ਆ, ਜਿਹੜੇ ਸਾਹਮਣੇ ਆਏ ਆ। ਲੇਕਿਨ ਕਿਉਂਕਿ ਇਹ ਲੋਕ ਇੱਕ ਫਿਕਸਡ ਮਾਈਂਡਸੈਟ ਜਿਹੜਾ ਹੈਗਾ ਬਣਿਆ ਹੋਇਆ, ਉਹਦੇ ਚੋਂ ਨਿਕਲ ਨਹੀਂ ਪਾ ਰਹੇ ਤੇ ਉਹਦੇ 'ਚ ਇਹਨਾਂ ਨੇ ਕੰਮ ਕੋਈ ਨਹੀਂ ਕੀਤਾ। ਦੋ ਪਾਰਟ ਨੇ, ਤੁਸੀਂ ਦੇਖੋ, ਜਿਸ ਤਰ੍ਹਾਂ ਮੈਂ ਐਡਮਿਟ ਕਰ ਰਿਹਾ ਕਿ ਜਿਹੜਾ ਹੈਗਾ ਅਕਾਲੀ ਭਾਜਪਾ ਜਿਹੜੀ ਸਰਕਾਰ ਹੈ, ਇਸ ਨੇ 10 ਤੋਂ ਲੈ ਕੇ 17 ਤੱਕ ਕਾਫੀ ਸਾਰੇ ਕੰਮ ਕੀਤੇ ਸੀ ਜਿਹੜੇ ਰਿਕਾਰਡ ਵਿੱਚ ਹੈ। ਲੇਕਿਨ ਕਿਉਂਕਿ ਇਹਨਾਂ ਦਾ ਮਾਈਂਡਸੈਟ ਜਿਹੜਾ ਹੈਗਾ ਉਹ ਧਰਮ ਦੇ, ਵੈਸੇ ਤੇ ਦੋਨਾਂ ਪਾਰਟੀਆਂ ਦਾ ਮਾਈਂਡਸੈਟ ਜਿਹੜਾ ਉਹ ਧਰਮ ਦੇ ਦੁਆਲੇ ਜ਼ਿਆਦਾ ਘੁੰਮਦਾ ਹੈ, ਇਹ ਗੱਲ ਵੀ ਆਪਾਂ ਨੂੰ ਮੰਨਣਾ ਪਏਗਾ ਵਿੱਚ। ਇਹ ਜਿਹੜਾ ਡਿਵੈਲਪਮੈਂਟ ਵਾਲਾ ਇਸ਼ੂ ਹੈ ਉਹ ਵੀ ਇਹਨਾਂ ਦੇ ਦੁਆਲੇ ਹੈ, ਲੇਕਿਨ ਉਸ ਤੇ ਇਹ ਕੰਸੰਟਰੇਟ ਬਹੁਤ ਘੱਟ ਕਰਦੇ ਆ। ਇਹ ਲੋਕਾਂ ਦੇ ਨਾ ਸੈਂਟੀਮੈਂਟਸ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਤੁਸੀਂ ਹੁਣੇ ਆਪਾਂ ਗੱਲ ਕਰਕੇ ਹਟੇ ਆ ਕਿ ਪਾਰਟੀਆਂ ਤਾਂ ਸਾਰੀਆਂ ਇੱਕੋ ਵਰਗੀਆਂ ਨੇ, ਸ਼ਾਇਦ ਲੋਕ ਇਸ ਵਾਰੀ ਕੰਮ ਨੂੰ ਦੇਖਣ ਲੱਗ ਜਾਣ। ਤਾਂ ਮੇਰੇ ਖਿਆਲ ਹੈ ਅਕਾਲੀ ਦਲ ਨੂੰ ਇਹ ਗੱਲ ਸੋਚਣੀ ਚਾਹੀਦੀ ਸੀ ਕਿ ਉਹਨਾਂ ਦਾ ਪੰਥਕ ਮੁੱਦਾ ਬਹੁਤਾ ਜ਼ਿਆਦਾ ਚੱਲਣ ਵਾਲਾ ਨਹੀਂ ਹੈ, ਕਿਉਂਕਿ ਪੰਥਕ ਮੁੱਦੇ ਦੇ ਉੱਤੇ ਇਹਨਾਂ ਲੋਕਾਂ ਨੇ ਕੋਈ ਕੰਮ ਨਹੀਂ ਕੀਤਾ ਹੋਇਆ। ਲੋਕ ਸਗੋਂ ਇਸ ਮੁੱਦੇ ਦੇ ਉੱਤੇ ਇਸ ਨੂੰ ਕ੍ਰਿਟੀਸਾਈਜ਼ ਕਰਦੇ ਆ।
ਇਹਨਾਂ ਦਾ ਸਟਰੋਂਗ ਮੁੱਦਾ ਜਿਹੜਾ ਸਗੋਂ ਡਿਵੈਲਪਮੈਂਟ ਵਾਲਾ ਸੀਗਾ, ਜਿਹੜਾ ਪੰਜਾਬ ਦੇ ਹੱਕਾਂ 'ਚ ਮੈਂ ਕਹਾਂਗਾ ਵੀ ਕਈ ਥਾਵਾਂ ਤੇ ਇਹ ਲੜਦੇ ਹੀ ਰਹੇ ਆ ਨਾ, ਦੂਸਰੀਆਂ ਪਾਰਟੀਆਂ ਤੇ ਜ਼ਿਆਦਾ ਕਲੀਅਰ ਵੀ ਨਹੀਂ ਹੈ। ਇਹ ਤਾਂ ਦੇਖੋ ਰੀਜਨਲ ਪਾਰਟੀ ਸੀ, ਇਸ ਕਰਕੇ ਇਹ ਪੰਜਾਬ ਦੇ ਮੁੱਦਿਆਂ ਦੇ ਉੱਤੇ ਬੋਲਦੀ ਵੀ ਰਹੀ ਹੈ। ਇਹ ਗੱਲ ਨੂੰ ਆਪਾਂ ਨੂੰ ਮੰਨਣਾ ਪਏਗਾ। ਕਿੰਨੇ ਉਹਦੇ ਸਕਸੈਸ ਹੋਈ ਇੱਕ ਵੱਖਰੀ ਗੱਲ ਹੈ। ਹੁਣ ਤੁਸੀਂ ਦੇਖਣ ਵਾਲੀ ਗੱਲ ਹੈ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਜਿਹੜਾ ਆਪਣਾ ਗੱਠਜੋੜ ਤੋੜਿਆ ਹੈ, ਉਸ ਵਿੱਚ ਮੈਂ ਇਹ ਗੱਲ ਕਹਾਂਗਾ ਕਿ ਲੰਬੇ ਸਮੇਂ ਵਾਸਤੇ ਅਜੇ ਵੀ ਭਾਰਤੀ ਜਨਤਾ ਪਾਰਟੀ ਨੂੰ ਇਸ ਗੱਲ ਦਾ ਫਾਇਦਾ ਹੋਏਗਾ, ਅਕਾਲੀ ਦਲ ਜਿਹੜਾ ਹੈਗਾ ਇਸ ਨੂੰ ਨੁਕਸਾਨ ਹੋਏਗਾ, ਕਿਉਂਕਿ ਅਕਾਲੀ ਦਲ ਨੂੰ ਗਰਾਊਂਡ ਰਿਐਲਿਟੀ ਜਿਹੜੀ ਹੈਗੀ ਆ ਉਸ ਨੂੰ ਸਮਝ ਲੈਣਾ ਚਾਹੀਦਾ ਹੈ। ਜਿਸ ਤਰ੍ਹਾਂ ਇਹ ਹੁਣ ਹਰ ਜਿਹੜਾ ਹੈਗਾ ਬੰਦਾ, ਖਾਸ ਕਰਕੇ ਸਪੈਸੀਫਿਕਲੀ ਜਿਹੜਾ ਸਿੱਖ, ਬਹੁਤੇ ਸਾਰੇ ਪੰਜਾਬੀ ਵੀ ਪਰ ਸਿੱਖ ਖਾਸ ਕਰਕੇ ਪਾਰਟਿਕੂਲਰਲੀ, ਉਹ ਇਸ ਗੱਲ ਦੇ ਉੱਤੇ ਕਹਿੰਦੇ ਪਏ ਆ ਕਿ ਪੰਜਾਬ ਦੇ ਵਿੱਚ ਪਾਪੂਲੇਸ਼ਨ ਜਿਹੜੀ ਜਾਂ ਜਿਹੜੀ ਡੈਮੋਗ੍ਰਾਫੀ ਹੈ ਜਿਹਨੂੰ ਆਪਾਂ ਕਹਿੰਦੇ ਉਹਦੇ ਵਿੱਚ ਚੇਂਜ ਹੋ ਰਹੀ ਹੈ, ਤੇ ਚੇਂਜ ਹੋ ਕੇ ਕੋਈ ਸਿੱਖ ਪਾਪੂਲੇਸ਼ਨ ਥੋੜੀ ਵੱਧ ਰਹੀ ਹੈ, ਪਾਪੂਲੇਸ਼ਨ ਤਾਂ ਕੋਈ ਹੋਰ ਵੱਧ ਰਹੀ ਹੈ, ਤੇ ਫਿਰ ਤੁਸੀਂ ਉਧਰ ਨੂੰ ਕਿਉਂ ਨਹੀਂ ਜਾ ਰਹੇ? ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੀ ਬਜਾਏ ਜਿਹੜਾ ਹੈਗਾ ਤੁਸੀਂ, ਮੈਂ ਇਹ ਗੱਲ ਕਹਿ ਰਿਹਾ ਸੀਗਾ ਕਿ ਇਹ ਦੋਨਾਂ ਪਾਰਟੀਆਂ ਨੂੰ ਸ਼ਾਇਦ ਥੋੜਾ ਫਾਇਦਾ ਹੋ ਜਾਂਦਾ ਜੇ ਇਹ ਆਪਸ ਵਿੱਚ ਗੱਠਜੋੜ ਕਰ ਲੈਂਦੇ ਸਗੋਂ ਤਾਂ, ਕਿਉਂਕਿ ਤੁਸੀਂ ਦੇਖੋ ਨਾ ਜੇ ਪਿੱਛੇ ਆਪਾਂ ਦੇਖੀਏ ਤੇ ਪੰਜਾਬ ਸੈਂਟਰ ਦੇ ਨਾਲ ਕਾਫੀ ਜਗ੍ਹਾ ਤੇ ਕੰਫਰਟੇਸ਼ਨ ਦੇ ਵਿੱਚ ਰਿਹਾ ਹੈ, ਔਰ ਅੱਜ ਵੀ ਜੋ ਹਾਲਾਤ ਬਣੇ ਹੋਏ ਆ ਉਹ ਵੀ ਕੰਫਰਟੇਸ਼ਨ ਵਾਲੇ ਹੀ ਹੈ। ਆਪਣੀ ਜਿਹੜੀ ਹੁਣ ਤੁਸੀਂ ਦੇਖੋ ਜੀ ਲੇਟੈਸਟ ਸਰਕਾਰ ਜਿਹੜੀ ਵੀ ਹੈਗੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਕਿਸ ਤਰ੍ਹਾਂ ਇਹ ਬੜਕਾ ਮਾਰਦੇ ਆ ਤੇ ਕਿਸ ਤਰ੍ਹਾਂ ਫਿਰ ਹੁਣ ਸਫਰ ਕਰ ਰਹੇ ਆ। ਪੰਜਾਬ ਦੇ ਲੋਕਾਂ ਨੂੰ ਅਜੇ ਤੱਕ ਸ਼ਾਇਦ ਉਸ ਗੱਲ ਦਾ ਅਹਿਸਾਸ ਹੋ ਤਾਂ ਗਿਆ ਪਰ ਬਹੁਤ ਥੋੜਾ ਹੈਗਾ ਕਿ ਸੈਂਟਰ ਗਵਰਨਮੈਂਟ ਦੇ ਨਾਲ ਇਹਨਾਂ ਦੀ ਨਾ ਬਣਦੀ ਹੋਣ ਕਰਕੇ ਪੰਜਾਬ ਬਹੁਤ ਪਿੱਛੇ ਨੂੰ ਜਾ ਰਿਹਾ। ਮੈਂ ਇੱਕੋ ਗੱਲ ਹਮੇਸ਼ਾ ਹੀ ਕਹਿੰਦਾ ਕਿ ਪੰਜਾਬ ਨੇ ਜਾਂ ਪੰਜਾਬੀਆਂ ਨੇ ਜਾਂ ਆਮ ਆਦਮੀ ਪਾਰਟੀ ਨੇ, ਚਾਹੇ ਉਹ ਅਕਾਲੀ ਦਲ ਵੀ ਹੋਵੇ, ਉਹ ਦੇਖ ਲੈਣ ਯੂਪੀ ਦੇ ਵਿੱਚ ਜਿੰਨੀ ਡਿਵੈਲਪਮੈਂਟ ਹੋਈ ਹੈ ਤੇ ਪੰਜਾਬ ਦੀ ਜਿੰਨੀ ਬਰਬਾਦੀ ਹੋਈ ਹੈ। ਬਸ ਆਹੀ ਇਹਨਾਂ ਦੀ ਗੱਲ ਦਾ ਜਿਹੜਾ ਉਹ ਜਵਾਬ ਹੈ ਕਿ ਇਹ ਗੱਠਜੋੜ ਜਿਹੜਾ ਹੈਗਾ ਉਹ ਪੰਜਾਬ ਨੂੰ ਪਿੱਛੇ ਤੱਕ ਜਿਹੜਾ ਨਹੀਂ ਬਣਿਆ ਤਾਂ ਪਿੱਛੇ ਨੂੰ ਤਾਂ ਸ਼ਾਇਦ ਖਿੱਚ ਸਕਦਾ, ਕੱਲੇ ਕੱਲੇ ਇਹ ਅੱਗੇ ਨੂੰ ਨਹੀਂ ਜਾ ਸਕਦੇ। ਇਹਨਾਂ ਨੂੰ ਅਕਾਲੀ ਦਲ ਨੂੰ ਮੇਰੇ ਹਿਸਾਬ ਨਾਲ ਗੱਲ ਨੂੰ ਸਮਝ ਲੈਣਾ ਚਾਹੀਦਾ ਸੀ।
ਠੀਕ ਹੈ ਡਾਕਟਰ ਸਾਹਿਬ।